ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਕੀ ਸੰਗਤ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੋ ਇਤਿਹਾਸ ਹੈ, ਆਪਾਂ ਸਰਵਣ ਕਰਨ ਵਾਸਤੇ ਗੁਰੂ ਦਰਬਾਰ ਵਿੱਚ ਆਏ ਹਾਂ। ਸੰਗਤਾਂ ਦੇ, ਸਿੱਖਾਂ ਦੇ ਬੇਨਤੀ ਕਰਨ ਤੇ ਮਹਾਰਾਜ ਨੇ ਅਨੰਦਪੁਰ ਸਾਹਿਬ ਆਪਣੇ ਘਰ ਨੂੰ ਛੱਡਿਆ ਅਤੇ ਇਸੇ ਤਰ੍ਹਾਂ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਦਾ ਵਿਛੋੜਾ ਪਿਆ। ਰੋਪੜ ਦੇ ਇਲਾਕੇ ਵਿੱਚ ਕੁਝ ਐਸੇ ਪਠਾਨ ਸਨ ਜਿਹੜੇ ਪਹਿਲਾਂ ਸਤਿਗੁਰਾਂ ਦੇ ਕੋਲ ਨੌਕਰੀ ਕਰਦੇ ਰਹੇ ਤੇ ਮਹਾਰਾਜ ਸਾਹਿਬ ਜੀ ਜਦੋਂ ਇਸ ਇਲਾਕੇ ਵਿੱਚ ਪਹੁੰਚੇ ਤੇ ਇਹਨਾਂ ਪਠਾਨਾਂ ਨੂੰ ਮਹਾਰਾਜ ਨੇ ਆਖਿਆ, ਸਾਨੂੰ ਲੜਨ ਵਾਸਤੇ ਆਪਣਾ ਕਿਲ੍ਹਾ ਦੇ ਦਿਓ। ਹਵੇਲੀ ਨਾਮ ਦਾ ਪਿੰਡ ਸੀ ਉਸ ਸਮੇਂ, ਉੱਥੇ ਇੱਕ ਸੋਹਣਾ ਜਿਹਾ ਕਿਲ੍ਹਾ ਬਣਿਆ ਤੇ ਮਹਾਰਾਜ ਕਹਿੰਦੇ ਕਿਲ੍ਹਾ ਸਾਨੂੰ ਚਾਹੀਦਾ ਜੰਗ ਕਰਨ ਵਾਸਤੇ। ਇਹਨਾਂ ਪਠਾਣਾਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ, ਅਸੀਂ ਇਹ ਕਿਲ੍ਹਾ ਦੇ ਨਹੀਂ ਸਕਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਬਚਨ ਆਖਿਆ ਸੀ, ਜਿਹੜਾ ਟਿਕਾਣਾ ਸਾਨੂੰ ਨਹੀਂ ਦਿੱਤਾ ਲੜਨ ਵਾਸਤੇ, ਇਹ ਟਿਕਾਣਾ ਤੇ ਤੁਹਾਡਾ ਪਿੰਡ ਤੁਹਾਡੇ ਕੋਲ ਰਹੇਗਾ ਨਹੀਂ, ਇਹ ਤੁਹਾਡਾ ਸਾਰਾ ਬਰਬਾਦ ਹੋ ਜਾਏਗਾ। ਮਹਾਰਾਜ ਜੀ ਦੇ ਐਸੇ ਬਚਨ ਹੋਏ ਕਿ ਸਤਲੁਜ ਦਰਿਆ ਦਾ ਪਾਣੀ ਚੜ੍ਹਿਆ ਤੇ ਪਿੰਡ ਦਾ ਨਾਮੋ ਨਿਸ਼ਾਨ ਸਮੇਤ ਕਿਲ੍ਹੇ ਦੇ ਮਿਟ ਗਿਆ। ਇੱਥੋਂ ਚੱਲ ਕੇ ਮਹਾਰਾਜ ਸਾਹਿਬ ਜੀ ਰੋਪੜ ਪਹੁੰਚੇ ਤੇ ਇੱਥੋਂ ਦਾ ਮਹਾਰਾਜ ਜੀ ਦਾ ਸੇਵਾਦਾਰ ਹੈ ਕੋਟਲਾ ਨਿਹੰਗ ਖਾਂ, ਉਹਨੇ ਆਪਣੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹਿਆ, ਮਹਾਰਾਜ ਮੇਰੇ ਘਰ ਆਓ। ਪਰ ਕਿਲ੍ਹਾ ਛੋਟਾ ਹੋਣ ਕਰਕੇ ਮਹਾਰਾਜ ਨੂੰ ਪਸੰਦ ਨਹੀਂ ਆਇਆ ਵੀ ਇੱਥੇ ਇੰਨੀ ਵੱਡੀ ਫੌਜ ਨਾਲ ਜੰਗ ਨਹੀਂ ਕੀਤਾ ਜਾ ਸਕਦਾ। ਭਾਈ ਬਚਿੱਤਰ ਸਿੰਘ ਜ਼ਖਮੀ ਹੋ ਚੁੱਕੇ। ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੋਟਲੇ ਨਿਹੰਗ ਖਾਂ ਨੂੰ ਮਹਾਰਾਜ ਨੇ ਦਿੱਤੀ ਹੈ ਵੀ ਸਾਡੇ ਸਿੱਖ ਦੀ ਸੇਵਾ ਕਰਨੀ, ਦਵਾਈ ਬੂਟੀ ਦਾ ਪ੍ਰਬੰਧ ਕਰਨਾ, ਜੇ ਸਿੰਘ ਦੀ ਜਾਨ ਬਚ ਗਈ ਤੇ ਸਾਡੇ ਨਾਲ ਮਿਲ ਪਵੇਗਾ, ਜੇ ਸ਼ਹਾਦਤ ਪ੍ਰਾਪਤ ਕਰ ਗਿਆ ਤੇ ਅੰਤਮ ਸੰਸਕਾਰ ਕਰ ਦੇਣਾ। ਭਾਈ ਬਚਿੱਤਰ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ ਸਨ। ਉਹਨਾਂ ਦਾ ਅੰਗੀਠਾ ਸਾਹਿਬ ਦਿਉਰਾ ਬਣਿਆ ਹੋਇਆ। ਅੱਜ ਵੀ ਉਸ ਕਿਲ੍ਹੇ ਦੇ ਕੋਲ ਸੰਗਤਾਂ ਦਰਸ਼ਨ ਕਰਦੀਆਂ। ਰੋਪੜ ਭੱਠਾ ਸਾਹਿਬ ਜੋ ਗੁਰਦੁਆਰਾ ਸਾਹਿਬ ਬਣਿਆ, ਇਹਦੇ ਨੇੜੇ ਹੀ ਜਿਹੜਾ ਹੈ ਇਹ ਨਿਹੰਗ ਖਾਂ ਦਾ ਸਥਾਨ ਹੈ, ਅੱਜ ਵੀ ਯਾਦਗਾਰ ਬਣੀ ਹੋਈ ਹੈ। ਇੱਥੋਂ ਚੱਲ ਕੇ ਮਹਾਰਾਜ ਸਾਹਿਬ ਜੀ ਫਿਰ ਹੌਲੀ ਹੌਲੀ ਪਿੰਡਾਂ ਵਿੱਚੋਂ ਹੁੰਦੇ ਜੋ ਚਮਕੌਰ ਨਾਮ ਦਾ ਪਿੰਡ ਹੈ, ਮਹਾਰਾਜ ਉੱਥੇ ਪਹੁੰਚੇ। ਹੁਣ ਮਹਾਰਾਜ ਅੱਗੇ ਕੀ ਵਿਉਂਤਬੰਦੀ ਬਣਾਉਂਦੇ, ਉਹ ਇਤਿਹਾਸ ਆਪਾਂ ਅੱਜ ਸਰਵਣ ਕਰਾਂਗੇ। ਮਿਲ ਕੇ ਆਖੀਏ ਸਤਨਾਮ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਰਾਉ ਪਕਰ ਬਾਹਰੋਂ ਲਿਓ ਹਵੇਲੀ ਲਈ ਖੁਲਵਾਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਜਦੋਂ ਚਮਕੌਰ ਸਾਹਿਬ ਪਹੁੰਚੇ ਤੇ ਆਪ ਸੰਗਤਾਂ ਦਰਸ਼ਨ ਕਰੋਗੇ, ਗੁਰਦੁਆਰਾ ਸਾਹਿਬ ਬਣਿਆ ਦਮਦਮਾ ਸਾਹਿਬ, ਇਹ ਥੱਲੇ ਵਾਲੇ ਪਾਸੇ ਬਣਿਆ ਸੋਹਣਾ ਜਿਹਾ ਬਾਗ ਸੀ ਤੇ ਇੱਥੇ ਮਹਾਰਾਜ ਟਿਕੇ ਸਨ ਤੇ ਪਾਤਸ਼ਾਹ ਨੂੰ ਸੁਨੇਹਾ ਮਿਲ ਗਿਆ ਸੀ ਵੀ ਅਗਲੇ ਬੰਨਿਓ ਔਰੰਗਜ਼ੇਬ ਦੀ ਬੜੀ ਵੱਡੀ ਫੌਜ ਆਉਂਦੀ ਪਈ ਹੈ। ਤੇ ਸਤਿਗੁਰੂ ਜਾਣਦੇ ਸਨ ਵੀ ਹੁਣ ਘੇਰਾ ਪੈ ਜਾਣਾ ਤੇ ਕੋਈ ਨਾ ਕੋਈ ਇੱਥੇ ਜੰਗ ਲੜਨ ਵਾਸਤੇ ਸਾਨੂੰ ਟਿਕਾਣਾ ਲੱਭਣਾ ਚਾਹੀਦਾ। ਚਮਕੌਰ ਨਗਰ ਦੇ ਵਿੱਚ ਉੱਚਾ ਜਿਹਾ ਘਰ ਮਹਾਰਾਜ ਨੇ ਵੇਖਿਆ, ਹਵੇਲੀ ਵੇਖੀ, ਇਹ ਮਹਾਰਾਜ ਨੂੰ ਪਸੰਦ ਆਇਆ ਵੀ ਇੱਥੇ ਰਹਿ ਕੇ ਜੰਗ ਕੀਤਾ ਜਾ ਸਕਦਾ। ਤੇ ਮਹਾਰਾਜ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਭੇਜਿਆ, ਭਾਈ ਦਇਆ ਸਿੰਘ ਵਰਗਿਆਂ ਨੂੰ, ਕਿ ਜਾਓ ਜਾ ਕੇ ਹਵੇਲੀ ਦਾ ਜੋ ਮਾਲਕ ਹੈ ਨਾ ਉਸ ਨੂੰ ਇਹ ਗੱਲ ਕਹੋ ਵੀ ਇਹ ਹਵੇਲੀ ਸਾਨੂੰ ਚਾਹੀਦੀ ਹੈ। ਜਦੋਂ ਭਾਈ ਦਇਆ ਸਿੰਘ ਜੀ ਪਤਾ ਕਰਕੇ ਉਸਦੇ ਘਰ ਵਿੱਚ ਗਏ ਤੇ ਬਚਨ ਉੱਥੇ ਇਤਿਹਾਸ ਵਿੱਚ ਇਹ ਆਉਂਦਾ ਵੀ ਹਵੇਲੀ ਦਾ ਮਾਲਕ, ਇਹਦਾ ਨਾਮ ਸੀਗਾ ਬੁੱਧੀ ਚੰਦ। ਇਹ ਆਪਣੇ ਘਰ ਵਿੱਚ ਨਹੀਂ, ਬਾਹਰ ਸੱਥ ਵਿੱਚ ਕਿਤੇ ਬੈਠਾ ਹੈ, ਬੜਾ ਸਰਦਾਰ ਤੇ ਧਨਾਢ ਆਦਮੀ ਹੈ। ਤੇ ਸਿੰਘ ਮਹਾਰਾਜ ਦੇ ਪਤਾ ਕਰਕੇ ਜਦੋਂ ਇਸ ਦੇ ਕੋਲ ਗਏ ਤੇ ਇਹਨੇ ਬਹਾਨਾ ਲਾਇਆ, ਕਹਿਣ ਲੱਗਾ ਮੇਰੇ ਕੋਲ ਪੈਸੇ ਨਹੀਂ, ਮੈਂ ਗੁਰੂ ਮਹਾਰਾਜ ਦੇ ਦਰਸ਼ਨ ਖਾਲੀ ਹੱਥੀਂ ਨਹੀਂ ਕਰਨ ਜਾ ਸਕਦਾ। ਮਹਾਰਾਜ ਨੂੰ ਇਹ ਗੱਲ ਕਹਿ ਦਿਓ ਵੀ ਫਿਰ ਕਿਤੇ ਆਵਾਂਗੇ ਤੇ ਦਰਸ਼ਨ ਕਰ ਲਵਾਂਗੇ, ਹੁਣ ਮੇਰੇ ਕੋਲ ਪੈਸਾ ਨਹੀਂ ਤੇ ਮੈਂ ਤੁਹਾਡੇ ਦਰਸ਼ਨ ਨਹੀਂ ਕਰ ਪਾਵਾਂਗਾ। ਮਹਾਰਾਜ ਦੇ ਸਿੰਘਾਂ ਨੇ ਜਾਣਿਆ ਵੀ ਬਹਾਨਾ ਹੀ ਲਾਉਂਦਾ ਪਿਆ ਮਿਲਣ ਤੋਂ। ਭਾਈ ਦਇਆ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ ਮੋਹਰ ਕੱਢ ਕੇ ਤੇ ਇਸ ਬੁੱਧੀ ਚੰਦ ਨਾਮ ਦੇ ਜਿਹੜਾ ਸਰਦਾਰ ਹੈ ਇਹਨੂੰ ਦਿੱਤੀ ਹੈ ਵੀ ਲੈ ਪੈਸੇ ਲੈ ਤੇ ਤੂੰ ਮਹਾਰਾਜ ਦੇ ਬੁਲਾਇਆ ਜਾ ਕੇ ਦਰਸ਼ਨ ਕਰ। ਮਨ ਨਹੀਂ ਮੰਨਦਾ, ਪਰ ਸਿੰਘਾਂ ਨੂੰ ਵੇਖ ਕੇ ਤੁਰਨਾ ਪਿਆ। ਮਹਾਰਾਜ ਜੀ ਨੂੰ ਆ ਕੇ ਮੱਥਾ ਟੇਕਦਾ ਤੇ ਮਹਾਰਾਜ ਕਹਿਣ ਲੱਗੇ, ਬੁੱਧੀ ਚੰਦ ਤੇਰੀ ਹਵੇਲੀ ਸਾਨੂੰ ਚਾਹੀਦੀ ਹੈ, ਸਾਡੇ ਮਗਰ ਫੌਜ ਲੱਗੀ ਹੈ, ਅਸੀਂ ਜੰਗ ਕਰਨਾ ਚਾਹੁੰਦੇ। ਤੇ ਬੁੱਧੀ ਚੰਦ ਨੇ ਜਵਾਬ ਦਿੱਤਾ, ਮਹਾਰਾਜ ਇਹ ਕੋਈ ਕਿਲ੍ਹਾ ਥੋੜ੍ਹੀ ਹੈ ਜਿਹੜਾ ਤੁਸੀਂ ਮੇਰੇ ਕੋਲੋਂ ਮੰਗਦੇ ਪਏ, ਤੇ ਮੇਰਾ ਘਰ ਹੈ, ਘਰ ਦੇ ਵਿੱਚ ਮੇਰੇ ਬੱਚੇ ਵੀ ਨੇ, ਮੇਰੀਆਂ ਔਰਤਾਂ ਵੀ ਨੇ, ਘਰ ਪਰਿਵਾਰ ਬੈਠਾ ਹੈ, ਮੈਂ ਤੁਹਾਨੂੰ ਹਵੇਲੀ ਕਿਵੇਂ ਦੇ ਦੇਵਾਂ? ਜੇ ਦੇਵਾਂਗਾ ਤੇ ਪਰਿਵਾਰ ਨੂੰ ਕਿੱਥੇ ਲੈ ਕੇ ਜਾਵਾਂਗਾ? ਜੰਗ ਮਚੇਗਾ, ਮੇਰਾ ਪਰਿਵਾਰ ਮਰ ਜਾਏਗਾ। ਸਤਿਗੁਰੂ ਕਹਿਣ ਲੱਗੇ, ਅਸੀਂ ਹਵੇਲੀ ਦੀ ਕੀਮਤ ਦੇ ਦਿੰਦੇ ਹਾਂ, ਤੂੰ ਕੀਮਤ ਲੈ ਲੈ ਜਿੰਨੀ ਚਾਹੀਦੀ ਹੈ, ਪਰ ਹਵੇਲੀ ਸਾਨੂੰ ਚਾਹੀਦੀ ਹੈ। ਨਹੀਂ ਮੰਨਿਆ, ਸਗੋਂ ਝਗੜਾ ਕਰਕੇ ਮਹਾਰਾਜ ਨਾਲ ਚਲੇ ਗਿਆ। ਇੰਨੇ ਚਿਰ ਨੂੰ ਇਸ ਦਾ ਛੋਟਾ ਭਰਾ ਜਿਹੜਾ ਬੁੱਧੀ ਚੰਦ ਦਾ ਸੀ ਉਹ ਆ ਗਿਆ। ਉਹਨੇ ਆ ਕੇ ਬੇਨਤੀ ਕੀਤੀ, ਕਹਿਣ ਲੱਗਾ ਮਹਾਰਾਜ ਇਹ ਜੋ ਹਵੇਲੀ ਹੈ ਇਹ ਸਾਡੇ ਦੋ ਭਰਾਵਾਂ ਦੀ ਸਾਂਝੀ ਹੈ, ਪਰ ਮੇਰੇ ਇਸ ਭਰਾ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਮੈਨੂੰ ਇਸ ਹਵੇਲੀ ਵਿੱਚ ਰਹਿਣ ਨਹੀਂ ਦਿੰਦਾ। ਮੈਂ ਇਸ ਹਵੇਲੀ ਦੇ ਪਿਛਲੇ ਬੰਨੇ ਛੋਟਾ ਜਿਹਾ ਆਪਣਾ ਘਰ ਬਣਾਇਆ। ਮੇਰੇ ਘਰ ਦੇ ਵਿੱਚੋਂ ਇੱਕ ਨਿੱਕਾ ਜਿਹਾ ਦਰਵਾਜ਼ਾ ਜਿਹੜਾ ਹਵੇਲੀ ਨੂੰ ਜਾਂਦਾ, ਤੁਸੀਂ ਮੇਰੇ ਨਾਲ ਆਓ ਤੇ ਮੈਂ ਤੁਹਾਨੂੰ ਇਸ ਗੜ੍ਹੀ ਦੇ ਅੰਦਰ, ਜਿਹਨੂੰ ਅੱਜ ਆਪਾਂ ਗੜ੍ਹੀ ਕਹਿ ਦਿੰਦੇ ਹਾਂ, ਇਹ ਗੜ੍ਹੀ ਨਹੀਂ ਹੈ, ਅਸਲ ਵਿੱਚ ਬੁੱਧੀ ਚੰਦ ਜੀ ਦਾ ਘਰ ਹੈ ਰਹਿਣ ਵਾਲਾ ਹੈ, ਉੱਚੀ ਜਗ੍ਹਾ 'ਤੇ ਬਣਿਆ ਹੋਇਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ, ਭਾਈ ਸੰਤੋਖ ਸਿੰਘ ਨੇ ਬਚਨ ਲਿਖਿਆ ਵੀ ਪੰਜਾਹ ਸੋਨੇ ਦੀਆਂ ਮੋਹਰਾਂ ਮਹਾਰਾਜ ਨੇ ਉਸ ਵੇਲੇ ਮੁੱਲ ਦਿੱਤਾ ਸੀ। ਕਹਿਣ ਲੱਗੇ ਹਵੇਲੀ ਤੇ ਤੇਰੀ ਹੋ ਸਕਦਾ ਵੀ ਪੰਜ ਦਸ ਮੋਹਰਾਂ ਦੀ ਕੀਮਤ ਦੀ ਹੋਵੇ, ਪਰ ਅਸੀਂ ਤੈਨੂੰ ਕਈ ਗੁਣਾ ਵੱਧ ਦਿੰਦੇ ਹਾਂ। ਪੰਜਾਹ ਸੋਨੇ ਦੀਆਂ ਮੋਹਰਾਂ ਦਿੱਤੀਆਂ ਸਨ ਵੀ ਇਹ ਤੁਸੀਂ ਲੈ ਲਓ। ਤੇ ਫਿਰ ਛੋਟੇ ਭਰਾ ਨੇ ਆਪਣੇ ਘਰ ਦੇ ਵਿੱਚੋਂ ਦੀ ਮਹਾਰਾਜ ਨੂੰ ਲੈ ਕੇ ਗਿਆ ਤੇ ਛੋਟਾ ਦਰਵਾਜ਼ਾ ਖੋਲ੍ਹ ਕੇ ਮਹਾਰਾਜ ਅੰਦਰ ਪਹੁੰਚੇ। ਪਰਿਵਾਰ ਨੂੰ ਘਰੋਂ ਬਾਹਰ ਕੱਢਿਆ ਤੇ ਇੱਥੇ ਮਹਾਰਾਜ ਵਿਉਂਤਬੰਦੀ ਬਣਾਉਂਦੇ ਪਏ। ਇਸ ਤਰ੍ਹਾਂ ਪਾਤਸ਼ਾਹ ਜੀ ਇਸ ਹਵੇਲੀ ਵਿੱਚ ਦਾਖਲ ਹੋਏ, ਜਿਹਨੂੰ ਅੱਜ ਆਪਾਂ ਚਮਕੌਰ ਦੀ ਗੜ੍ਹੀ ਕਹਿੰਦੇ ਆ। ਉਸ ਦੇ ਵਿੱਚ ਮਹਾਰਾਜ ਆ ਕੇ ਵੜੇ ਹਨ।
ਕਿਸਕ ਸਿੰਘ ਗੁਰ ਸੰਗ ਬੜੇ ਦੋਇ ਸਾਹਿਬਜ਼ਾਦੇ ਰਲਵਾਏ।
ਮਹਾਰਾਜ ਦੇ ਨਾਲ ਕਿਛਕ ਥੋੜ੍ਹੇ ਜਿਹੇ ਸਿੰਘ ਨੇ, ਚਾਲੀ ਗਿਣਤੀ ਲਿਖੀ ਹੈ। ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਉਹਦੇ ਵਿੱਚ ਵੀ ਪਾਤਸ਼ਾਹ ਨੇ ਇਹੋ ਬਚਨ ਲਿਖਿਆ ਵੀ ਸਾਡੇ ਨਾਲ ਚਾਲੀ ਸਿੰਘ ਨੇ ਤੇ ਤੇਰੀ ਦਸ ਲੱਖ ਦੀ ਫੌਜ ਨੇ ਸਾਡੇ 'ਤੇ ਹਮਲਾ ਕੀਤਾ। ਜੋ ਔਰੰਗਜ਼ੇਬ ਨੂੰ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਨਾ, ਉਸ ਵਿੱਚ ਮਹਾਰਾਜ ਨੇ ਚਾਲੀ ਸਿੰਘਾਂ ਦਾ ਹੀ ਜ਼ਿਕਰ ਕੀਤਾ ਹੈ। ਸੋ ਇਹ ਵੀ ਮਹਾਰਾਜ ਦੇ ਨਾਲ ਨੇ, ਭਾਈ ਦਇਆ ਸਿੰਘ ਵਰਗੇ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ, ਇਹ ਮਹਾਰਾਜ ਦੇ ਸਿੱਖ। ਦੋਨੇ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਇਹ ਵੀ ਹਵੇਲੀ ਦੇ ਵਿੱਚ ਅੰਦਰ ਦਾਖਲ ਹੋ ਗਏ ਹਨ।
ਚੌਪਈ ਤਉ ਮਲੇਰੀਅਨ ਕਾ ਆਨ ਘੇਰਾ ਪਾਇਓ।
ਅਜੇ ਮਹਾਰਾਜ ਅੰਦਰ ਵੜੇ ਹੀ ਨੇ, ਟਾਈਮ ਕੋਈ ਨਹੀਂ ਮਿਲਿਆ ਵੀ ਆਪਾਂ ਕਹਿ ਦਈਏ ਵੀ ਦੋ ਘੰਟੇ ਮਿਲ ਗਏ ਹੋਣਗੇ, ਨਹੀਂ, ਅਜੇ ਅੰਦਰ ਵੜੇ ਹੀ ਨੇ ਮਹਾਰਾਜ। ਇੰਨੇ ਚਿਰ ਨੂੰ ਜਿਹੜਾ ਮਲੇਰਕੋਟਲੇ ਦਾ ਨਵਾਬ ਸੀ ਨਾ ਸ਼ੇਰ ਮੁਹੰਮਦ ਖਾਂ, ਉਹਦੀ ਫੌਜ ਨੇ ਆ ਕੇ ਹਵੇਲੀ ਨੂੰ ਘੇਰਾ ਪਾ ਲਿਆ। ਕਿਉਂਕਿ ਬੁੱਧੀ ਚੰਦ ਜਦੋਂ ਨਿਕਲਿਆ ਨਾ ਘਰੋਂ ਬਾਹਰ, ਤੇ ਸਭ ਤੋਂ ਪਹਿਲਾਂ ਕੋਤਵਾਲੀ ਪਹੁੰਚਿਆ, ਥਾਣੇ ਵਿੱਚ ਪਹੁੰਚਿਆ ਵੀ ਗੁਰੂ ਨੇ ਮੇਰੇ ਘਰ 'ਤੇ ਕਬਜ਼ਾ ਕਰ ਲਿਆ। ਤੇ ਕੋਤਵਾਲ ਜਿਹੜਾ ਸੀ ਉਸ ਵੇਲੇ ਦਾ ਥਾਣੇਦਾਰ, ਉਹਨੇ ਉਸੇ ਵੇਲੇ ਫੌਜ ਨੂੰ ਇਤਲਾਹ ਕੀਤੀ। ਫੌਜ ਵੀ ਤੇ ਉੱਥੋਂ ਲੰਘਦੀ ਪਈ ਨਾ, ਜਰਨੈਲੀ ਰਾਹ ਸੀਗਾ ਲੰਘਣ ਵਾਲਾ ਏ, ਤੇ ਫੌਜ ਲੰਘਦੀ ਪਈ, ਉਹਨੇ ਉਸੇ ਵੇਲੇ ਖਬਰ ਦਿੱਤੀ ਵੀ ਜਿਸ ਗੁਰੂ ਨੂੰ ਤੁਸੀਂ ਲੱਭਦੇ ਪਏ, ਗੁਰੂ ਐਸ ਹਵੇਲੀ ਵਿੱਚ ਆ ਕੇ ਬੈਠੇ ਹੋਏ।
ਖਬਰ ਮਿਲੀ ਹੈ, ਬੜੀ ਛੇਤੀ ਮਲੇਰਕੋਟਲੇ ਦੇ ਨਵਾਬ ਨੇ ਚਮਕੌਰ ਸਾਹਿਬ ਨੂੰ ਉਸੇ ਵੇਲੇ ਘੇਰਾ ਪਾ ਲਿਆ ਜਿੱਥੇ ਮਹਾਰਾਜ ਹਵੇਲੀ ਵਿੱਚ ਬੈਠੇ ਹਨ।
ਨੈ ਦਾਣਾ ਕਿਛ ਸਮੱਧ ਥਾਇਓ।
ਇਸ ਹਵੇਲੀ ਦੇ ਵਿੱਚ ਛਕਣ ਵਾਸਤੇ ਕੋਈ ਅਨਾਜ ਨਹੀਂ ਸੀ। ਕਿਲਿਆਂ ਦੇ ਵਿੱਚ ਇਹੋ ਜਿਹੀ ਸਮੱਗਰੀ ਇਕੱਠੀ ਕੀਤੀ ਜਾਂਦੀ ਹੈ ਵੀ ਜੇ ਕਿਤੇ ਸਮਾਂ ਮਿਲੇ ਤੇ ਲੜੀਏ, ਪਰ ਹਵੇਲੀ ਹੈ, ਘਰ ਸੀ ਰਹਿਣ ਵਾਸਤੇ, ਇਸ ਕਰਕੇ ਇਹਦੇ ਵਿੱਚ ਕੋਈ ਪ੍ਰਸ਼ਾਦਾ ਭੋਜਨ ਛਕਣ ਦਾ ਕੋਈ ਪ੍ਰਬੰਧ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਅੰਨ ਅਨਾਜ ਨਹੀਂ ਛਕਣ ਵਾਸਤੇ, ਅਤੇ ਨਾ ਹੀ ਇੰਨਾ ਟਾਈਮ ਮਿਲਿਆ ਕਿ ਬਾਹਰੋਂ ਕੁਝ ਮੰਗਾ ਕੇ ਅੰਦਰ ਰੱਖ ਲਈਏ, ਇੰਨਾ ਸਮਾਂ ਨਹੀਂ ਮਿਲਿਆ ਹੈ।
ਨਾਹਿ ਉਤੇ ਕੁਛ ਜੁਗਤ ਲੜਾਈ।
ਅਤੇ ਨਾ ਹੀ ਕੋਈ ਉੱਥੇ ਲੜਾਈ ਦੀ ਜੁਗਤੀ ਹੈ, ਕਿਉਂਕਿ ਜਦੋਂ ਕਿਲ੍ਹਾ ਬਣਾਇਆ ਜਾਂਦਾ ਨਾ ਗੁਰਮੁਖੋ, ਤੇ ਕਿਲ੍ਹੇ ਵਿੱਚ ਮੋਰੀਆਂ ਵੀ ਰੱਖੀਆਂ ਜਾਂਦੀਆਂ, ਮੋਰਚੇ ਵੀ ਬਣਾਏ ਜਾਂਦੇ, ਬੈਠਣਾ ਕਿੱਥੇ ਹੈ, ਤੀਰ ਕਿੱਥੋਂ ਚਲਾਉਣਾ, ਗੋਲੀ ਕਿੱਥੋਂ ਚਲਾਉਣੀ ਹੈ, ਸਾਰੀ ਵਿਉਂਤਬੰਦੀ ਬਣਾਈ ਜਾਂਦੀ ਹੈ। ਪਰ ਇਹ ਕਿਲ੍ਹਾ ਨਹੀਂ ਹੈ, ਇਹ ਤੇ ਘਰ ਹੈ, ਇਹਦੇ ਵਿੱਚ ਨਾ ਕੋਈ ਮੋਰਚਾ ਬਣਿਆ, ਨਾ ਕੋਈ ਇਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਸੀ ਵੀ ਜਿੱਥੇ ਬੈਠ ਕੇ ਜੰਗ ਕੀਤਾ ਜਾ ਸਕੇ। ਇੱਕ ਹਵੇਲੀ ਬਣੀ ਹੈ ਰਹਿਣ ਵਾਸਤੇ, ਘਰ ਸੀਗਾ ਦੋ ਮੰਜ਼ਿਲਾ, ਉੱਤੇ ਚੁਬਾਰਾ ਵਗੈਰਾ ਬਣਿਆ, ਇਸ ਕਰਕੇ ਕੋਈ ਬਹੁਤੀ ਵੱਡੀ ਮੋਰਚਾਬੰਦੀ ਜੰਗ ਕਰਨ ਵਾਸਤੇ ਨਹੀਂ ਹੈ।
ਫੌਜ ਸਭੀ ਕੰਧ ਪਿਲਚੀ ਆਈ।
ਤੇ ਕਹਿਣ ਲੱਗੇ ਵੀ ਜਿਹੜੀ ਫੌਜ ਹੈ ਸੋ ਉਸ ਵੇਲੇ ਆ ਕੇ ਉਹ ਪਿਛਲੀ ਫੌਜ ਜਿਹੜੀ ਪਿੱਛੋਂ ਤੁਰੇ ਆਉਂਦੇ ਸਨ, ਅਨੰਦਪੁਰ ਸਾਹਿਬ ਤੋਂ ਮਗਰੋਂ ਲੱਗੀ ਹੋਈ ਫੌਜ, ਉਹ ਵੀ ਇੰਨੇ ਚਿਰ ਨੂੰ ਪਿਛਲੀ ਫੌਜ ਵੀ ਆ ਕੇ ਪਿੱਛੇ ਆਉਂਦੇ ਸਨ ਮਲੇਰਕੋਟਲੇ ਵਾਲੇ, ਮਲੇਰਕੋਟਲੇ ਵਾਲੇ ਜਿਹੜੇ ਸਨ ਉਹ ਵੀ ਪਿੱਛੋਂ ਦੀ ਆ ਕੇ ਪਿਛਲੀ ਕੰਧ ਨੂੰ, ਜਿਹੜੀ ਚਮਕੌਰ ਸਾਹਿਬ ਦੀ ਪਿਛਲੀ ਕੰਧ ਹੈ, ਉਹਨਾਂ ਨੇ ਪਿਛਲਾ ਪਾਸਾ ਮੱਲ ਲਿਆ ਵੀ ਇੱਧਰ ਨੂੰ ਅਸੀਂ ਨਹੀਂ ਨਿਕਲਣ ਦਿੰਦੇ। ਮਲੇਰਕੋਟਲੇ ਵਾਲੀ ਫੌਜ ਨੇ ਪਿੱਛੋਂ ਆ ਕੇ ਗੜ੍ਹੀ ਨੂੰ ਘੇਰਾ ਪਾ ਲਿਆ ਹੈ।
ਅੱਗਿਓਂ ਖਾਲਸਾ ਸ਼ਸਤਰ ਚਲਾਏ।
ਹੁਣ ਮਲੇਰਕੋਟਲੇ ਵਾਲੀ ਫੌਜ ਨੇ ਸੋਚਿਆ ਵੀ ਮਹਾਰਾਜ ਦੇ ਕੋਲ ਸਿੰਘ ਥੋੜ੍ਹੇ ਹੀ ਨੇ, ਅਸਲਾ ਕੋਈ ਬਹੁਤਾ ਨਹੀਂ, ਅਸੀਂ ਝੱਟ ਹੀ ਫੜ ਕੇ ਇਨਾਮ ਲਈਏ, ਇਨਾਮ ਦਾ ਲਾਲਚ ਹੈ ਨਾ ਵੀ ਛੇਤੀ ਪੈਸਾ ਲਈਏ, ਸਰਕਾਰ ਨੂੰ ਦੱਸੀਏ ਵੀ ਅਸੀਂ ਫੜਿਆ। ਜਦੋਂ ਇਹ ਕੰਧ ਟੱਪਣ ਵਾਸਤੇ ਨੇੜੇ ਹੋਏ ਤੇ ਸਿੰਘ ਅੱਗੋਂ ਤਿਆਰ ਬੈਠੇ ਸਨ। ਸਿੰਘਾਂ ਨੇ ਸ਼ਸਤਰ ਚਲਾਏ, ਅੱਗੋਂ ਕਿਸੇ ਨੇ ਤੀਰ ਚਲਾਇਆ, ਕਿਸੇ ਨੇ ਗੋਲੀ ਚਲਾਈ ਹੈ। ਓਨੇ ਚਿਰ ਨੂੰ ਜਿਹੜਾ ਗੋਲੀ ਸਿੱਕਾ, ਜਿਹੜਾ ਬਰੂਦ ਗਿੱਲਾ ਹੋ ਗਿਆ ਸੀ ਨਾ, ਭਿੱਜ ਗਿਆ ਸੀ ਨਾ ਰਸਤੇ ਵਿੱਚ ਆਉਂਦਿਆਂ ਮੀਂਹ ਪੈਣ ਕਰਕੇ, ਉਹ ਵੀ ਸਿੰਘਾਂ ਨੇ ਹਵਾ ਲਵਾ ਕੇ, ਧੁੱਪ ਲਵਾ ਕੇ ਓਨੇ ਚਿਰ ਨੂੰ ਥੋੜ੍ਹਾ ਬਹੁਤਾ ਕਾਇਮ ਕਰ ਲਿਆ ਤੇ ਗੋਲੀ ਸਿੱਕਾ ਉਸ ਵੇਲੇ ਕਾਮਯਾਬ ਹੋਣ ਲੱਗ ਪਿਆ, ਗੋਲੀ ਚੱਲਣ ਲੱਗ ਪਈ। ਜਿਹੜੀ ਫੌਜ ਭੱਜ ਕੇ ਗੜ੍ਹੀ ਦੇ ਉੱਪਰ ਚੜ੍ਹਨ ਲੱਗੀ ਮਲੇਰਕੋਟਲੇ ਵਾਲਿਆਂ ਦੇ, ਸਿੰਘਾਂ ਨੇ ਚਲਾ ਕੇ ਤੀਰ ਤੇ ਗੋਲੀਆਂ ਸਾਰੇ ਪਿਛਾਂਹ ਉਸ ਵੇਲੇ ਸੁੱਟ ਦਿੱਤੇ ਹਨ।
ਉਤੇ ਬਚੇ ਥੇ ਜੋ ਅਨ ਪਾਏ।
ਸੋ ਕਹਿਣ ਲੱਗੇ ਸਿੰਘਾਂ ਦੇ ਕੋਲ ਥੋੜ੍ਹੇ ਬਹੁਤੇ ਸ਼ਸਤਰ ਸਨ, ਕਿਉਂਕਿ ਕਮਰ ਕੱਸੇ ਵਿੱਚ ਲਾਏ ਨਾ ਕੁਝ ਸ਼ਸਤਰ, ਕੁਝ ਹੱਥ ਵਿੱਚ ਫੜੇ, ਕਿਸੇ ਕੋਲ ਕਟਾਰ ਹੈ, ਕਿਸੇ ਦੇ ਕੋਲ ਬਰਛਾ ਹੈ, ਕਿਸੇ ਕੋਲ ਤਲਵਾਰ ਹੈ, ਕਿਸੇ ਕੋਲ ਥੋੜ੍ਹੇ ਬਹੁਤੇ ਤੀਰ ਵੀ ਸਨ ਤੇ ਕਿਸੇ ਦੇ ਕੋਲ ਕਮਰ ਕੱਸਿਆਂ ਵਿੱਚ ਲੱਗੇ ਹੋਏ ਰਾਮ ਜੰਗੇ, ਜਿਹਨੂੰ ਆਪਾਂ ਅੱਜ ਸਿੱਧੀ ਭਾਸ਼ਾ ਵਿੱਚ ਪਿਸਤੌਲ ਕਹਿ ਦਿੰਦੇ, ਇਸ ਤਰ੍ਹਾਂ ਦੇ ਸ਼ਸਤਰ ਸਨ ਸਿੰਘਾਂ ਦੇ ਕੋਲ। ਜਿੰਨੇ ਕੁ ਕੋਲ ਸਨ ਸਿੰਘਾਂ ਨੇ ਚਲਾਏ।
ਭਾਈ ਸੰਤੋਖ ਸਿੰਘ ਨੇ ਬਚਨ ਲਿਖਿਆ ਵੀ ਮਹਾਰਾਜ ਦੇ ਨਾਲ ਦੋ ਖੱਚਰਾਂ ਜਿਹੜੀਆਂ ਸਨ, ਦੋ ਗਧੇ, ਉਹ ਤੀਰਾਂ ਦੇ ਭਰੇ ਹੋਏ ਸਨ। ਤੀਰ ਬੰਨ੍ਹ ਬੰਨ੍ਹ ਕੇ ਬੋਰੀਆਂ ਵਿੱਚ ਪਾ ਪਾ ਕੇ ਤੇ ਦੋ ਖੱਚਰਾਂ ਤੀਰਾਂ ਦੀਆਂ ਭਰੀਆਂ। ਜਦੋਂ ਬਾਗ ਵਿੱਚ ਬੈਠੇ ਸਨ ਨਾ ਮਹਾਰਾਜ ਜਾ ਕੇ ਹਵੇਲੀ ਮੰਗਣ ਵੇਲੇ, ਉਦੋਂ ਦੋ ਖੱਚਰਾਂ ਮਹਾਰਾਜ ਦੇ ਕੋਲ ਤੀਰਾਂ ਦੀਆਂ ਭਰੀਆਂ ਲੱਦੀਆਂ ਹੋਈਆਂ ਖਲੋਤੀਆਂ। ਉਹ ਖੱਚਰਾਂ ਵੀ ਮਹਾਰਾਜ ਦੇ ਨਾਲ ਅੰਦਰ ਹੀ ਗਈਆਂ ਤੇ ਉਹ ਤੀਰ ਮਹਾਰਾਜ ਨੇ ਛੱਤ ਦੇ ਉੱਪਰ ਖਿਲਾਰ ਦਿੱਤੇ ਸਨ। ਤੇ ਸਿੰਘਾਂ ਨੇ ਪੁੱਛਿਆ ਵੀ ਮਹਾਰਾਜ ਇਹ ਕੀ ਕਾਰਨ? ਮਹਾਰਾਜ ਕਹਿੰਦੇ ਸਮਾਂ ਹੀ ਨਹੀਂ ਮਿਲਣਾ ਆਪਾਂ ਨੂੰ ਤੀਰ ਕੱਢ ਕੇ ਚਲਾਉਣ ਵਾਸਤੇ, ਬਾਹਰ ਹੀ ਰੱਖੋ, ਬਾਹਰੋਂ ਇੱਥੋਂ ਬੈਠੇ ਹੀ ਚਲਾ ਦੇਣੇ ਆਪਾਂ ਤੀਰ। ਇਸ ਤਰ੍ਹਾਂ ਫਿਰ ਮਹਾਰਾਜ ਉੱਥੇ ਬੈਠੇ ਹੋਏ ਹਨ।
ਮਾਰ ਪਠਾਨ ਤਬ ਪਏ ਦਏ ਹਟਾਏ।
ਜਿਹੜੇ ਪਠਾਨ ਸਨ ਮਲੇਰਕੋਟਲੇ ਵਾਲੇ, ਸਭ ਤੋਂ ਪਹਿਲਾਂ ਹਮਲਾ ਕੀਤਾ ਵੀ ਅਸੀਂ ਗੁਰੂ ਮਹਾਰਾਜ ਨੂੰ ਮਾਰ ਲਈਏ ਜਾਂ ਗ੍ਰਿਫਤਾਰ ਕਰ ਲਈਏ। ਉਹ ਤੇ ਮਹਾਰਾਜ ਸਾਹਿਬ ਜੀਆਂ ਨੇ ਜਾਂ ਸਿੰਘਾਂ ਨੇ ਉਸ ਵੇਲੇ ਮਾਰ ਕੇ ਮਲੇਰਕੋਟਲੇ ਦੀ ਫੌਜ ਪਿੱਛੇ ਮੋੜ ਦਿੱਤੀ ਹੈ।
ਤਉ ਲਉ ਨਾਹਰ ਖਾਂ ਪੜਿਓ ਆਏ।
ਇੰਨੇ ਚਿਰ ਨੂੰ ਮਲੇਰਕੋਟਲੀਆ ਸੀਗਾ ਨਾਹਰ ਖਾਨ, ਆਪਣੇ ਆਪ ਨੂੰ ਬੜਾ ਵੱਡਾ ਸੂਰਮਾ ਸਮਝਦਾ ਵੀ ਮੇਰੇ ਵਰਗਾ ਸੂਰਮਾ ਕੋਈ ਨਹੀਂ। ਇੰਨੇ ਚਿਰ ਨੂੰ ਇਹ ਆ ਗਿਆ ਆਪਣੀ ਫੌਜ ਲੈ ਕੇ। ਫੌਜ ਅੱਗੇ ਸੀ, ਇਹ ਆਪ ਪਿੱਛੇ ਸੀ, ਪਿੱਛੋਂ ਆਉਂਦਾ ਸੀ, ਯਾ ਅਲੀ ਯਾ ਅਲੀ ਕਰਦਾ ਆਉਂਦਾ। ਤੇ ਕਈਆਂ ਦਾ ਸੁਭਾਅ ਹੁੰਦਾ ਵੀ ਕੰਮ ਘੱਟ ਕਰਨਾ ਤੇ ਰੌਲਾ ਬਹੁਤਾ ਪਾਉਣਾ, ਇਹ ਬਹੁਤਾ ਰੌਲਾ ਪਾਉਂਦਾ ਆਉਂਦਾ ਆਪਣੀ ਫੌਜ ਲੈ ਕੇ। ਨਾਮ ਹੈ ਇਹਦਾ ਨਾਹਰ ਖਾਨ। ਇਹ ਖਵਾਜਾ ਖਿਜਰ ਦਾ ਭਰਾ ਸੀਗਾ, ਇਹਦਾ ਭਰਾ ਸੀਗਾ ਖਵਾਜਾ ਖਿਜਰ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਖਵਾਜਾ ਮਰਦੂਦ, ਬੜਾ ਵੱਡਾ ਜਰਨੈਲ ਸੀ ਮੁਸਲਮਾਨ ਫੌਜ ਦਾ। ਇਹ ਖਵਾਜਾ ਮਰਦੂਦ ਦਾ ਭਰਾ ਹੈ, ਨਾਮ ਸੀ ਨਾਹਰ ਖਾਨ, ਮਲੇਰਕੋਟਲੇ ਦੀ ਫੌਜ ਦਾ ਸਿਪਾਹ ਸਲਾਰ ਹੈ। ਜਦੋਂ ਇਹਨੇ ਵੇਖਿਆ ਵੀ ਮੇਰੀ ਫੌਜ ਨੇ ਘੇਰਾ ਪਾ ਲਿਆ ਗੜ੍ਹੀ ਨੂੰ, ਇੰਨੇ ਚਿਰ ਨੂੰ ਪਿੱਛੋਂ ਇਹ ਵੀ ਆ ਪਹੁੰਚਿਆ ਹੈ।
ਪੂਛ ਤੋ ਆਇਓ ਹੈ ਗੁਰ ਕਹੀ।
ਭਾਈ ਰਤਨ ਸਿੰਘ ਜੀ ਕਹਿੰਦੇ ਵੀ ਰੌਲਾ ਪਾਉਂਦਾ ਆਉਂਦਾ, ਕਿਸੇ ਨੇ ਵੇਖਿਆ ਗੁਰੂ ਗੋਬਿੰਦ ਸਿੰਘ ਨੂੰ, ਕਿਸੇ ਨੇ ਵੇਖਿਆ ਗੁਰੂ ਗੋਬਿੰਦ ਸਿੰਘ ਨੂੰ, ਇਸ ਤਰ੍ਹਾਂ ਰੌਲਾ ਪਾਉਂਦਾ, ਦੱਸੋ ਜੇ ਕਿਸੇ ਨੇ ਵੇਖਿਆ। ਲੋਕਾਂ ਨੂੰ ਪੁੱਛਦਾ ਪਿਆ। ਗੁਰੂ ਆਇਆ ਅਨੰਦਪੁਰ ਸਾਹਿਬ ਨੂੰ ਛੱਡ ਕੇ, ਸਰਸਾ ਪਾਰ ਕਰਕੇ ਆਏ, ਇਸ ਪਾਸੇ ਨੂੰ ਆਏ, ਕਿਸੇ ਨੇ ਵੇਖਿਆ ਗੁਰੂ ਨੂੰ ਆਇਆ ਹੋਇਆ? ਵੇਖਿਆ ਤੇ ਇਹਨੇ ਆਪ ਵੀ ਹੈ, ਪਤਾ ਤੇ ਦੱਸ ਦਿੱਤਾ ਫੌਜ ਨੇ ਵੀ ਮਹਾਰਾਜ ਗੜ੍ਹੀ ਦੇ ਨੇ, ਪਰ ਉਹ ਆਪਣੇ ਥੋੜ੍ਹੇ ਨੰਬਰ ਬਣਾਉਂਦਾ ਪਿਆ ਵੀ ਮੈਂ ਬੜਾ ਬਹਾਦਰ ਆ, ਮੈਂ ਲੋਕਾਂ ਨੂੰ ਪਹਿਲਾਂ ਦੱਸਾਂ ਵੀ ਮੈਂ ਆਇਆ ਮਿਲਣ। ਉੱਚੀ ਉੱਚੀ ਰੌਲਾ ਪਾਉਂਦਾ, ਪੁੱਛਦਾ ਪਿਆ ਵੇਖਿਆ ਕਿਸੇ ਨੇ ਗੁਰੂ ਨੂੰ, ਇਸ ਤਰ੍ਹਾਂ ਪੁੱਛਦਾ ਹੈ।
ਮੋਹਿ ਉਸੇ ਬਤਾਵ ਪਹੁੰਚੋ ਤਹੀਂ।
ਫਿਰ ਲਲਕਾਰ ਕੇ ਆਖਿਆ, ਕਹਿੰਦਾ ਦੱਸੋ ਗੁਰੂ ਕਿੱਥੇ ਹੈ, ਜਿੱਥੇ ਵੀ ਗੁਰੂ ਹੋਵੇਗਾ ਮੈਂ ਉੱਥੇ ਹੀ ਪਹੁੰਚ ਜਾਵਾਂਗਾ। ਮੈਨੂੰ ਦੱਸ ਦਿਓ ਵੀ ਫਲਾਣੀ ਥਾਂ ਤੇ ਗੁਰੂ ਪਾਤਸ਼ਾਹ ਨੇ, ਜਿੱਥੇ ਦੱਸੋਗੇ ਨਾ ਵੀ ਇੱਥੇ ਨੇ, ਮੈਂ ਪਹੁੰਚਾਂਗਾ। ਜਿਹੜੇ ਕਿਸੇ ਤੋਂ ਨਹੀਂ ਫੜੇ ਗਏ ਉਹਨੂੰ ਮੈਂ ਫੜ ਕੇ ਲਿਆਵਾਂਗਾ। ਛਾਤੀ ਤੇ ਹੱਥ ਮਾਰਦਾ, ਬੜੇ ਹੰਕਾਰ ਨਾਲ ਕਹਿੰਦਾ ਮੈਂ ਫੜ ਕੇ ਲਿਆਵਾਂਗਾ, ਦੱਸੋ ਗੁਰੂ ਕਿੱਥੇ ਹੈ, ਲੋਕਾਂ ਨੂੰ ਪੁੱਛਦਾ ਪਿਆ ਹੈ।
ਤਉ ਸਤਿਗੁਰ ਸੋ ਆਖ ਸੁਨਾਇਓ।
ਤੇ ਮਹਾਰਾਜ ਨੇ ਸੁਣ ਲਿਆ, ਸਤਿਗੁਰੂ ਉੱਤੇ ਬੈਠੇ ਸਨ ਛੱਤ ਦੇ, ਇਹ ਬਾਹਰ ਰੌਲਾ ਪਾਉਂਦਾ ਪਿਆ ਸੀ, ਗੁਰੂ ਕਿੱਥੇ ਹੈ ਮੈਨੂੰ ਦੱਸੋ ਮੈਂ ਫੜ ਕੇ ਲਿਆਵਾਂ।
ਤੇ ਕਿਸੇ ਨੇ ਕੀ ਦੱਸਣਾ? ਮਹਾਰਾਜ ਨੇ ਆਵਾਜ਼ ਮਾਰੀ। ਮਹਾਰਾਜ ਕਹਿੰਦੇ, ਉਹ ਨਾਹਰ ਖਾਨ ਕਿਹਨੂੰ ਲੱਭਦਾ ਪਿਆ? ਇਹਨੇ ਤਾਂਹ ਨੂੰ ਵੇਖਿਆ। ਮਹਾਰਾਜ ਕਹਿੰਦੇ, ਸਾਨੂੰ ਲੱਭਦਾ ਪਿਆ? ਕਹਿੰਦਾ, ਹਾਂ, ਮੈਂ ਤੁਹਾਨੂੰ ਲੱਭਦਾ ਪਿਆ। ਤੇ ਪਾਤਸ਼ਾਹ ਕਹਿੰਦੇ, ਲੱਭਣਾ ਕੀ ਹੈ, ਅਸੀਂ ਤੇ ਸਾਹਮਣੇ ਹੀ ਬੈਠੇ ਛੱਤ ਤੇ। ਤੇ ਮਹਾਰਾਜ ਨੇ ਫਿਰ ਉੱਚੀ ਸਾਰੀ ਆਖਿਆ, ਕਹਿੰਦੇ, ਨਾਹਰ ਖਾਨ, ਤੂੰ ਸਾਨੂੰ ਲੱਭਦਾ ਪਿਆ, ਅਸੀਂ ਤੈਨੂੰ ਲੱਭਦੇ ਪਏ। ਆਪਾਂ ਇੱਕ ਦੂਜੇ ਨੂੰ ਲੱਭਣ ਲੱਭਾਉਣ ਦੇ ਚੱਕਰ ਵਿੱਚ ਟਾਈਮ ਨਾ ਖਰਾਬ ਕਰੀਏ। ਤੂੰ ਸਾਨੂੰ ਵੇਖ ਲਿਆ, ਅਸੀਂ ਤੈਨੂੰ ਵੇਖ ਲਿਆ, ਹੁਣ ਤੂੰ ਵੀ ਤਗੜਾ ਹੋ ਤੇ ਅਸੀਂ ਵੀ ਹੁੰਦੇ ਹਾਂ, ਤੇ ਫਿਰ ਆਪਾਂ ਆਰ ਪਾਰ ਦੀ ਲੜਾਈ ਕਰੀਏ। ਮਹਾਰਾਜ ਨੇ ਫਿਰ ਇਸ ਨਾਹਰ ਖਾਨ ਨੂੰ ਉਸ ਵੇਲੇ ਲਲਕਾਰਿਆ ਹੈ।
ਹੋ ਤਕੜੋ ਤੀਰ ਹੈ ਵਲ ਆਇਓ।
ਮਹਾਰਾਜ ਕਹਿੰਦੇ, ਤਗੜਾ ਹੋ, ਸਾਵਧਾਨ, ਤੇਰੇ ਵੱਲੇ ਤੀਰ ਆਉਣ ਲੱਗਾ। ਜਦੋਂ ਇਹ ਬਚਨ ਆਖਿਆ ਨਾ, ਤੇ ਨਾਹਰ ਖਾਨ ਹੱਸਿਆ, ਆਪਣੇ ਨਾਲ ਦਿਆਂ ਨੂੰ ਕਹਿੰਦਾ, ਲੈ ਤੀਰ ਮੇਰਾ ਕੀ ਵਿਗਾੜੇਗਾ, ਮੈਂ ਤੇ ਲੋਹੇ ਦੀ ਸੰਜੋ ਪਾਈ ਹੈ, ਲੋਹੇ ਦੀ ਜੈਕਟ, ਤਾਰਾਂ, ਲੋਹੇ ਦੀਆਂ ਤਾਰਾਂ ਦੀ ਬਣੀ ਜੈਕਟ ਆਪਣੇ ਗਲ ਵਿੱਚ ਸੂਰਮੇ ਪਾਉਂਦੇ ਸਨ ਵੀ ਤੀਰ ਚੱਲੇ ਤੇ ਲੋਹੇ ਦੀਆਂ ਤਾਰਾਂ ਦੀ ਜੈਕਟ ਸਾਨੂੰ ਬਚਾਵੇ, ਉਹਨੂੰ ਕਹਿੰਦੇ ਸੰਜੋ ਪਾਈ ਹੈ। ਨਾਹਰ ਖਾਨ ਨੇ ਉਹ ਪਾਈ, ਪੂਰਾ ਤਿਆਰ ਬਰ ਤਿਆਰ ਸੀ, ਪਤਾ ਸੀ ਵੀ ਸਿੰਘਾਂ ਨਾਲ ਜੰਗ ਹੋਣਾ। ਆਪਣੇ ਨਾਲ ਦਿਆਂ ਨੂੰ ਕਹਿੰਦਾ, ਕਹਿੰਦਾ ਮਹਾਰਾਜ ਕਹਿੰਦੇ ਤੀਰ ਆਉਂਦਾ ਪਿਆ, ਸਾਵਧਾਨ। ਮੈਂ ਕਿਉਂ ਸਾਵਧਾਨ ਹੋਵਾਂ, ਮੈਂ ਤੇ ਲੋਹੇ ਦੀ ਸੰਜੋ ਪਹਿਨੀ ਹੈ, ਸਿਰ ਤੇ ਲੋਹੇ ਦਾ ਟੋਪ ਪਾਇਆ, ਤੀਰ ਨੇ ਮੇਰਾ ਕੀ ਵਿਗਾੜ ਲੈਣਾ। ਇਸ ਤਰ੍ਹਾਂ ਆਪਣੀ ਬਹਾਦਰੀ ਵਿਖਾਉਂਦਾ ਪਿਆ, ਮੈਂ ਡਰਦਾ ਨਹੀਂ ਕਿਸੇ ਨੂੰ, ਵਿਖਾਉਂਦਾ ਪਿਆ ਆਪਣਾ ਨਿਡਰਤਾ ਪੁਣਾ ਵਿਖਾ ਰਿਹਾ। ਮਹਾਰਾਜ ਕਹਿੰਦੇ ਤਗੜਾ ਹੋ, ਬਾਅਦ ਚ ਨਾ ਕਹੀਂ ਵੀ ਮੈਨੂੰ ਮੌਕਾ ਨਹੀਂ ਦਿੱਤਾ, ਤੈਨੂੰ ਮੌਕਾ ਦਿੰਦੇ ਆ, ਤਗੜਾ ਹੋ ਜਾ, ਸਾਵਧਾਨ ਹੋਣਾ ਕਰ।
ਲੱਗਿਓ ਛਾਤੀ ਤੋੜ ਲੰਘਿਓ ਸੰਜੋਏ।
ਮਹਾਰਾਜ ਸਾਹਿਬ ਜੀ ਨੇ ਤੀਰ ਖਿੱਚਿਆ ਕਮਾਨ ਦੇ ਵਿੱਚ, ਨੌ ਟੰਕਾ ਧਨੁੱਖ ਮਹਾਰਾਜ ਦੇ ਹੱਥ ਵਿੱਚ ਹੈ। ਜਦੋਂ ਖਪਰਾ ਤੀਰ ਖਿੱਚਿਆ ਤੇ ਮਿਆ ਕਮਾਨ ਦੇ ਵਿੱਚੋਂ ਉਸ ਵੇਲੇ ਚਿਰੜ ਚਿਰੜ ਦੀ ਆਵਾਜ਼ ਆਈ, ਦੋਵੇਂ ਪਾਸੇ ਕਮਾਨ ਦੇ ਇਕੱਠੇ ਕੀਤੇ ਮਹਾਰਾਜ ਨੇ, ਖਿੱਚ ਕੇ ਤੀਰ ਤੇ ਨਾਹਰ ਖਾਨ ਦੀ ਛਾਤੀ ਵੱਲ ਵੇਖ ਕੇ ਮਹਾਰਾਜ ਨੇ ਚਲਾਇਆ ਹੈ।
ਗਇਓ ਦਵਲੋ ਪਾਰਸੋ ਹੋਏ।
ਭਾਈ ਰਤਨ ਸਿੰਘ ਜੀ ਕਹਿੰਦੇ ਵੀ ਤੀਰ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਹੈ, ਅੱਖ ਨੂੰ ਖੋਲ੍ਹਣ ਤੇ ਮੀਟਣ ਨੂੰ ਹੋ ਸਕਦਾ ਵੀ ਟਾਈਮ ਲੱਗੇ, ਪਰ ਇਸ ਤੋਂ ਵੀ ਛੇਤੀ ਸਮੇਂ ਦੇ ਵਿੱਚ ਮਹਾਰਾਜ ਨੇ ਜਿਹੜਾ ਤੀਰ ਚਲਾਇਆ ਨਾ ਗੁਰੂ ਗੋਬਿੰਦ ਸਿੰਘ ਨੇ, ਜਿਹੜੀ ਲੋਹੇ ਦੀ ਸੰਜੋ ਪਾ ਕੇ ਬੈਠਾ, ਲੋਹੇ ਦੀ ਜੈਕਟ, ਜੈਕਟ ਨੂੰ ਪਾੜਦਿਆਂ ਹੋਇਆਂ ਤੇ ਛਾਤੀ ਦੇ ਵਿੱਚੋਂ ਦੀ ਤੀਰ ਆਰ ਪਾਰ ਹੋ ਗਿਆ।
ਸਤਿ ਸ੍ਰੀ ਅਕਾਲ।
ਛਾਤੀ ਦੇ ਵਿੱਚੋਂ ਦੀ ਤੀਰ ਲੰਘ ਗਿਆ ਨਾਹਰ ਖਾਨ ਦੇ ਤੇ ਪਾਰ ਹੋ ਗਿਆ, ਵਿੱਚ ਅੜਕਿਆ ਹੀ ਨਹੀਂ, ਨਾ ਜੈਕਟ ਰੋਕ ਸਕੀ ਤੀਰ ਨੂੰ ਤੇ ਨਾ ਇਹਦੀ ਛਾਤੀ ਜਿਹੜੀ ਵਿਖਾਉਂਦਾ ਸੀ ਨਾ ਫੁਲਾ ਫੁਲਾ ਕੇ ਵੀ ਮੈਂ ਬੜਾ ਸੂਰਮਾ ਤੇ ਬਹਾਦਰ ਹਾਂ, ਇਹਦੀ ਛਾਤੀ ਦੀਆਂ ਹੱਡੀਆਂ ਵੀ ਮਹਾਰਾਜ ਦੇ ਤੀਰ ਨੂੰ ਰੋਕ ਨਹੀਂ ਸਕੀਆਂ ਹਨ।